ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਗਲਵਾਰ ਰਾਤ ਨੂੰ ਨਾ ਗਾਜ਼ੀਆਬਾਦ 'ਚ ਇੱਕ ਬੜੀ ਦੁਖਦਾਇਕ ਘਟਨਾ ਵਾਪਰੀ ਹੈ, ਜਿਹਦੇ ਵਿੱਚ ਤਿੰਨ ਸਕੀਆਂ ਭੈਣਾਂ, ਇੱਕ 16 ਸਾਲ, 14 ਸਾਲ ਤੇ 12 ਸਾਲ ਦੀਆਂ ਨੇ, ਰਾਤ ਨੂੰ ਆਪਣੇ ਘਰ ਦੀ 9ਵੀਂ ਮੰਜ਼ਲ ਤੋਂ ਛਾਲ ਮਾਰ ਕੇ ਸੁਸਾਈਡ ਕਮਿਟ ਕਰ ਲਈ। ਤੇ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਆਨਲਾਈਨ ਗੇਮ ਖੇਡਦੀਆਂ ਸੀ ਤੇ ਪਿਤਾ ਉਹਨਾਂ ਨੂੰ ਰੋਕਦਾ ਸੀ। ਤੇ ਇਹ ਘਟਨਾ ਹੈ ਨਾ ਜਿਹੜੀ, ਹੁਣ ਇਹ ਸਾਨੂੰ ਸਾਰਿਆਂ ਨੂੰ ਇਹ ਸੋਚਣ ਲਈ ਮਜਬੂਰ ਕਰ ਰਹੀ ਹੈ ਕਿ ਬੱਚੇ ਜਿਹੜੇ ਸੋਸ਼ਲ ਮੀਡੀਆ ਦੇ ਇੰਨੇ ਐਡਿਕਟਿਡ ਹੋ ਗਏ ਨੇ, ਫੋਨ ਦੇ ਇੰਨੇ ਐਡਿਕਟਿਡ ਹੋ ਗਏ ਨੇ, ਉਹ ਆਨਲਾਈਨ ਗੇਮਸ 'ਚ ਇਸ ਹੱਦ ਤੱਕ ਵੱਧ ਜਾਂਦੇ ਨੇ, ਕੀ ਉਹਦੇ ਲਈ ਇਕੱਲੇ ਬੱਚੇ ਕਸੂਰਵਾਰ ਨੇ? ਨਹੀਂ। ਸੋਚ ਕੇ ਦੇਖਿਓ, ਉਹਦੇ ਲਈ ਪੇਰੈਂਟਸ ਕਿਤੇ ਵੱਧ ਕਸੂਰਵਾਰ ਨੇ, ਕਿਉਂਕਿ ਫੋਨ ਤਾਂ ਉਹਨਾਂ ਨੂੰ ਪੇਰੈਂਟਸ ਨੇ ਪ੍ਰੋਵਾਈਡ ਕੀਤੇ ਨੇ ਨਾ। ਪੇਰੈਂਟਸ ਕਹਿ ਦਿੰਦੇ ਕਿ ਸਾਨੂੰ ਹੁਣ ਪੜ੍ਹਾਈ ਲਈ ਫੋਨ ਉਹਨਾਂ ਨੂੰ ਦੇਣੇ ਪੈਂਦੇ, ਉਹਨਾਂ ਦੇ ਕੰਮ ਉਸ ਤੇ ਆਉਂਦੇ, ਉਹਨਾਂ ਦਾ ਹੋਮਵਰਕ ਆ ਰਿਹਾ, ਉਹਨਾਂ ਨੇ ਹੋਰ ਬਹੁਤ ਕੁਝ ਦੇਖਣਾ ਹੁੰਦਾ ਹੈ। ਪਰ ਕੀ ਪੇਰੈਂਟਸ ਕਦੇ ਫੋਨ ਚੱਕ ਕੇ ਦੇਖਦੇ ਨੇ ਕਿ ਬੱਚੇ ਉਸ ਫੋਨ ਨੂੰ ਕਿਵੇਂ ਯੂਜ਼ ਕਰ ਰਹੇ ਨੇ, ਬੱਚੇ ਕਿਹੜੀ ਸੋਸ਼ਲ ਸਾਈਟਸ ਯੂਜ਼ ਕਰ ਰਹੇ ਨੇ, ਕਿਹੜੀਆਂ ਗੇਮਸ ਖੇਡ ਰਹੇ ਨੇ? ਪੇਰੈਂਟਸ ਵੀ ਬਹੁਤ ਕੇਅਰਲੈਸ ਹੋਏ ਹੋਏ ਨੇ। ਉਹ ਦੇਖਦੇ ਹੀ ਨਹੀਂ, ਉਹਨਾਂ ਨੇ ਫੋਨ ਦੇ ਤੇ ਉਹਨਾਂ ਦਾ ਕੰਮ ਖਤਮ, ਉਹਨਾਂ ਨੇ ਆਪਣੀ ਜਾਨ ਛੁਡਾ ਲਈ। ਇਹਦਾ ਕਾਰਨ ਪਤਾ ਕੀ ਹੈ? ਕਿ ਪੇਰੈਂਟਸ ਆਪ ਉਹਨਾਂ ਨਾਲ ਟਾਈਮ ਨਹੀਂ ਸਪੈਂਡ ਕਰਦੇ। ਮੈਂ ਮੰਨ ਲਿਆ ਪੇਰੈਂਟਸ ਵਰਕਿੰਗ ਨੇ, ਪਰ ਜਦੋਂ ਆਪਣੇ ਕੰਮਾਂ ਤੋਂ ਵਾਪਸ ਆਉਂਦੇ ਨੇ, ਫਿਰ ਉਹ ਆਪਣੇ ਫੋਨ ਲੈ ਕੇ ਕਿਉਂ ਬੈਠ ਜਾਂਦੇ? ਉਹ ਆਪਣੇ ਬੱਚੇ ਨਾਲ ਟਾਈਮ ਕਿਉਂ ਨਹੀਂ ਸਪੈਂਡ ਕਰਦੇ? ਉਹ ਆ ਕੇ ਕਿਉਂ ਨਹੀਂ ਦੇਖਦੇ ਕਿ ਬੱਚਾ ਕੀ ਕਰ ਰਿਹਾ ਹੈ? ਮੰਨ ਲਿਆ ਹਾਲਾਤ ਖਰਾਬ ਹੈ, ਬੱਚਿਆਂ ਨੂੰ ਇਕੱਲਿਆਂ ਬਾਹਰ ਨਹੀਂ ਛੱਡਿਆ ਜਾ ਸਕਦਾ, ਪਰ ਜਦੋਂ ਆਪਣੇ ਕੰਮਾਂ ਤੋਂ ਘਰ ਆ ਜਾਂਦੇ ਨੇ ਜਾਂ ਛੁੱਟੀ ਵਾਲੇ ਦਿਨ, ਉਹ ਬੱਚਿਆਂ ਨਾਲ ਟਾਈਮ ਕਿਉਂ ਨਹੀਂ ਸਪੈਂਡ ਕਰਦੇ? ਮੈਂ ਬੜੇ ਪੇਰੈਂਟਸ ਦੇਖੇ ਆ ਜਿਨ੍ਹਾਂ ਨੇ 6-6, 7-7 ਸਾਲ ਦੇ ਬੱਚਿਆਂ ਨੂੰ ਵੀ ਫੋਨ ਦਿੱਤੇ ਹੋਏ ਨੇ, ਆਈਪੈਡ ਦਿੱਤੇ ਹੋਏ ਨੇ, ਤੇ ਬੱਚੇ ਉਹਨਾਂ ਨੂੰ ਆਪਣੀ ਮਰਜ਼ੀ ਨਾਲ ਯੂਜ਼ ਕਰ ਰਹੇ ਨੇ। ਉਹ ਉਹਨਾਂ ਤੇ ਆਨਲਾਈਨ ਗੇਮਸ ਵੀ ਖੇਡ ਰਹੇ ਨੇ, YouTube ਵੀ ਦੇਖ ਰਹੇ ਨੇ। ਈਵਨ that ਬੜੇ ਪੇਰੈਂਟਸ ਨੇ ਤਾਂ ਆਪਣੇ ਬੱਚਿਆਂ ਦੇ ਅਕਾਊਂਟ ਬਣਾਏ ਹੋਏ ਨੇ ਉਸ ਤੇ, ਫੇਸਬੁੱਕ ਤੇ ਵੀ ਜਾਂ ਇੰਸਟਾਗ੍ਰਾਮ ਤੇ। ਬੜੀ ਹੈਰਾਨੀ ਲੱਗਦੀ ਹੈ। ਇਹਦੇ 'ਚ ਕਸੂਰਵਾਰ ਸਭ ਤੋਂ ਵੱਧ ਮਾਪੇ ਨੇ। ਪੇਰੈਂਟਸ ਨੂੰ ਹੁੰਦਾ ਹੈ ਕਿ ਚਲੋ ਠੀਕ ਹੈ, ਫੋਨ ਲੈ ਕੇ ਬੈਠੇ ਆ, ਸਾਡੀ ਜਾਨ ਛੁੱਟੀ ਹੋਈ ਹੈ, ਸਾਨੂੰ ਬਹੁਤੀ ਕੁਐਸਚਨਿੰਗ ਨਹੀਂ ਕਰ ਰਹੇ, ਸਾਨੂੰ ਆਪਣੇ ਆਪ ਨਾਲ ਟਾਈਮ ਸਪੈਂਡ ਕਰਨ ਲਈ ਨਹੀਂ ਕਹਿ ਰਹੇ ਜਾਂ ਹੋਰ ਕਿਸੇ ਕੰਮ ਲਈ ਨਹੀਂ ਕਹਿ ਰਹੇ। ਔਰ ਮਾਂ-ਬਾਪ ਆਪਣੇ ਫੋਨ ਲੈ ਕੇ ਆਪ ਬੈਠੇ ਰਹਿੰਦੇ। ਤੁਸੀਂ ਬੱਚੇ ਨਾਲ ਟਾਈਮ ਸਪੈਂਡ ਕਰੋ, ਤੁਸੀਂ ਬੱਚੇ ਨਾਲ ਕੋਈ ਗੇਮਸ ਖੇਡੋ, ਤੁਸੀਂ ਬੱਚੇ ਨੂੰ ਬਾਹਰ ਲੈ ਕੇ ਜਾਓ ਤਾਂ ਕਿ ਉਸ ਨੂੰ ਤੁਸੀਂ ਇਸ ਚੀਜ਼ ਚੋਂ ਬਾਹਰ ਕੱਢ ਸਕੋ।
ਮੈਂ ਬੜੇ ਬੜੇ ਪੇਰੈਂਟਸ ਸੁਣਦੀ ਹਾਂ ਜਿਹੜੇ ਇਹ ਕਹਿ ਦਿੰਦੇ ਨੇ ਕਿ ਸਾਡਾ ਬੱਚਾ ਤਾਂ ਜੀ ਛੋਟਾ ਜਿਹਾ 1.5-2 ਸਾਲ ਦਾ ਬੱਚਾ, ਕਹਿੰਦੇ ਨੇ ਕਿ ਉਹ ਫੋਨ ਦੇਖੇ ਬਿਨਾਂ, ਜਦ ਤੱਕ ਉਹਦੇ ਹੱਥ 'ਚ ਫੋਨ ਨਹੀਂ ਦਿੰਦੇ ਨਾ, ਉਹ ਰੋਟੀ ਨਹੀਂ ਖਾਂਦਾ। ਵੀ ਇਹ ਆਦਤਾਂ ਕਿਹਨੇ ਪਾਈਆਂ? ਉਹ 1-1.5 ਸਾਲ ਦੇ ਬੱਚੇ ਨੂੰ, 2 ਸਾਲ ਦੇ ਬੱਚੇ ਨੂੰ ਕੀ ਪਤਾ ਕਿ ਮੈਂ ਫੋਨ ਦੇਖ ਕੇ ਰੋਟੀ ਖਾਣੀ ਹੈ। ਉਹ ਤੁਸੀਂ ਆਪਣੀ ਸੌਖ ਲਈ ਕਰ ਲਿਆ ਸਾਰਾ ਕੁਝ ਕਿ ਐਵੇਂ ਕਰਕੇ ਅਸੀਂ ਫਟਾਫਟ ਉਹਨੂੰ ਰੋਟੀ ਖਵਾਈ ਜਾਵਾਂਗੇ, ਔਰ ਇਸ ਤਰ੍ਹਾਂ ਉਹ ਰੋਟੀ ਉਹਨੂੰ ਲੱਗ ਨਹੀਂ ਰਹੀ ਉਹਦੇ ਬਾਡੀ ਨੂੰ। ਇਸ ਘਟਨਾ ਤੋਂ ਬਾਅਦ ਪੇਰੈਂਟਸ ਨੂੰ ਬਹੁਤ ਸੋਚਣ ਦੀ ਲੋੜ ਹੈ ਕਿ ਸਾਡੇ ਬੱਚੇ ਕਿੱਧਰ ਨੂੰ ਜਾ ਰਹੇ ਨੇ। ਜਿਹੜੇ ਪੇਰੈਂਟਸ ਨੇ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਫੋਨਸ ਦਿੱਤੇ ਹੈ, ਜਿਨ੍ਹਾਂ ਦੇ ਬੱਚੇ ਸਾਰਾ ਦਿਨ ਆਨਲਾਈਨ ਗੇਮਸ ਖੇਡ ਰਹੇ ਨੇ, ਉਹ ਇਸ ਗੱਲ ਵੱਲ ਵੱਧ ਧਿਆਨ ਦੇਣ। ਠੀਕ ਹੈ, ਪੜ੍ਹਾਈ ਲਈ ਦੇਣੇ ਹੈ, ਕੰਮਾਂ ਲਈ ਦੇਣੇ ਹੈ, ਦਓ, ਪਰ ਉਹਦੇ ਤੇ ਆਪ ਨਿਗਾਹ ਵੀ ਰੱਖੋ। ਤੇ ਜਿਹੜਾ ਟਾਈਮ ਤੁਹਾਨੂੰ ਮਿਲਦਾ ਹੈ, ਤੁਸੀਂ ਫ੍ਰੀ ਹੋ, ਤੁਸੀਂ ਆਪ ਫੋਨ ਲੈ ਕੇ ਬੈਠਣ ਦੀ ਥਾਂ ਤੇ ਤੁਸੀਂ ਉਹ ਟਾਈਮ ਆਪਣੇ ਬੱਚੇ ਨਾਲ ਸਪੈਂਡ ਕਰੋ, ਉਹਦੇ ਨਾਲ ਖੇਡੋ, ਉਹਦੇ ਨਾਲ ਕੋਈ ਹੋਰ ਐਕਟੀਵਿਟੀਜ਼ ਕਰੋ, ਉਹਨੂੰ ਬਾਹਰ ਪਾਰਕ 'ਚ ਲੈ ਕੇ ਜਾਓ, ਇਹੋ ਜਿਹੀਆਂ ਚੀਜ਼ਾਂ ਵੱਲ ਉਹਨਾਂ ਦਾ ਧਿਆਨ ਮੋੜੋ। ਜੇ ਮਾਂ-ਬਾਪ ਪਹਿਲ ਕਰਨਗੇ ਨਾ, ਤਾਂ ਬੱਚੇ ਇਹਨਾਂ ਚੀਜ਼ਾਂ ਤੋਂ ਬਾਹਰ ਆਉਣਗੇ। ਪਰ ਇਹਦੇ ਲਈ ਮਾਂ-ਬਾਪ ਨੂੰ ਵੀ ਫੋਨ ਛੱਡਣੇ ਪੈਣੇ ਹੈ। ਮਾਂ-ਬਾਪ ਨੂੰ ਟਾਈਮ ਕੱਢਣਾ ਪੈਣਾ, ਜਿਹੜਾ ਟਾਈਮ ਉਹਨਾਂ ਕੋਲ ਫ੍ਰੀ ਹੈ ਨਾ, ਉਹਨਾਂ ਨੂੰ ਫੋਨ ਛੱਡ ਕੇ ਉਹ ਬੱਚਿਆਂ ਨਾਲ ਸਪੈਂਡ ਕਰਨਾ ਪੈਣਾ ਹੈ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੋਈ, ਬਹੁਤ ਵੱਡੀ ਗੱਲ ਹੋਈ ਹੈ। ਜੇ ਹੁਣ ਵੀ ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਵੀ ਪੇਰੈਂਟਸ ਅਲਰਟ ਨਹੀਂ ਹੁੰਦੇ, ਪੇਰੈਂਟਸ ਧਿਆਨ ਨਹੀਂ ਦਿੰਦੇ, ਫਿਰ ਕੁਝ ਨਹੀਂ ਕੀਤਾ ਜਾ ਸਕਦਾ। ਪੇਰੈਂਟਸ ਨੂੰ ਹਜੇ ਵੀ ਸੰਭਲਣਾ ਚਾਹੀਦਾ ਹੈ, ਹਜੇ ਵੀ ਸੋਚਣਾ ਚਾਹੀਦਾ ਹੈ। ਤੇ ਜਿਨ੍ਹਾਂ ਨੇ ਛੋਟੇ-ਛੋਟੇ ਬੱਚਿਆਂ ਦੇ ਹੱਥਾਂ 'ਚ ਫੋਨ ਦਿੱਤੇ ਹੋਏ, ਆਈਪੈਡ ਦਿੱਤੇ ਹੋਏ ਹੈ, ਉਹ ਇਹਨਾਂ ਇਹੋ ਜਿਹੀਆਂ ਘਟਨਾਵਾਂ ਤੋਂ ਨਾ ਅਲਰਟ ਹੋਣ, ਸੋਚਣ ਕਿ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਕਿਵੇਂ ਬਾਹਰ ਲੈ ਕੇ ਆਈਏ। ਹਜੇ ਵੀ ਸਮਾਂ ਹੈ, ਹਜੇ ਵੀ ਸੰਭਲ ਜਾਓ। ਅਦਰਵਾਈਜ਼ ਇਹ ਜਿਹੜੀ ਇੱਕ ਘਟਨਾ ਹੋਈ ਹੈ, ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਘਟਨਾਵਾਂ ਹੋ ਜਾਣੀਆਂ ਨੇ। ਸੋਚੋ, ਸਮਝੋ ਤੇ ਆਪਣੇ ਬੱਚਿਆਂ ਨੂੰ ਨਾ ਇਸ ਮੋਬਾਈਲ ਦੀ ਦਲਦਲ ਚੋਂ ਬਾਹਰ ਕੱਢੋ।